ਮੈਂ ਸਭ ਤੋਂ ਪਹਿਲਾਂ ਤਾਂ ਸਮੂਹ ਆਪਣੇ ਜਿਹੜੇ ਯਾਰ ਮਿੱਤਰ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਉਹ ਤੋਂ ਬਾਅਦ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ, ਜਿਵੇਂ ਸਾਡੇ ਸਰਦਾਰ ਪਰਮਜੀਤ ਸਿੰਘ ਢਿੱਲੋਂ ਹੋ ਗਏ, ਜਿਵੇਂ ਇਹਨਾਂ ਦੇ ਵੱਡੇ ਸਤਿਕਾਰਯੋਗ ਬਜ਼ੁਰਗ, ਸਾਰੇ ਸਾਡੇ ਦੋਸਤ ਭਾਈ ਜੋ ਵੀ ਨੇ, ਮੈਂ ਸਾਰਿਆਂ ਦਾ ਮਾਣ ਮਾਣ ਨਾਲ ਧੰਨਵਾਦ ਵੀ ਕਰਦਾ ਵੀ ਇੰਨਾ ਮਾਣ ਸਤਿਕਾਰ ਦੇ ਕੇ ਜਿਨ੍ਹਾਂ ਨੇ ਸਾਨੂੰ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ। ਤੇ ਅੱਗੇ ਤੋਂ ਹੋਰ ਅਸੀਂ ਵੱਡੀ ਮਿਹਨਤ ਕਰਕੇ ਨਾਲ ਯੂਥ ਹੋਰ ਵੱਧ ਤੋਂ ਵੱਧ ਜੋੜਾਂਗੇ।
ਪਹਿਲਾਂ ਕਿਹੜੀ ਪਾਰਟੀ ਸੀ?
ਪਹਿਲਾਂ ਤਾਂ ਕਾਂਗਰਸ 'ਚ ਸੀ, ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਕਾਂਗਰਸ ਛੱਡ ਕੇ ਅਕਾਲੀ ਦਲ ਦੇ ਵਿੱਚ?
ਦੇਖੋ ਜੀ, ਜਿੱਥੇ ਵੱਧ ਮਾਣ ਸਤਿਕਾਰ ਮਿਲਦਾ, ਜਿੱਥੇ ਸਾਰੇ ਪੁੱਛਦੇ ਆ, ਤਾਂ ਉਹ ਤੋਂ ਉੱਥੇ ਹੀ ਜਾਣਾ ਚਾਹੀਦਾ ਆਪਾਂ ਨੂੰ।
ਕਿੰਨੇ ਨੌਜਵਾਨਾਂ ਨੂੰ ਨਾਲ ਲੈ ਕੇ ਸ਼ਾਮਲ ਹੋਏ?
ਹੋਣਗੇ ਜੀ, ਸੈਂਕੜੇ ਦੇ ਗੇੜ ਹੋਊਗਾ, ਸੈਂਕੜੇ ਪਲੱਸ ਹੋਊਗਾ ਜੀ। ਬਾਕੀ ਤੁਸੀਂ ਆਪ ਹੀ ਦੇਖੋ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਮਨਜੋਤ ਸਿੰਘ ਸਿੱਧੂ ਹੈ ਜੀ। ਨਹੀਂ, ਗੱਲ ਇਹ ਆ, ਆਪਾਂ ਤਾਂ ਚੰਗੇ ਲੋਕਾਂ ਨਾਲ ਜੁੜਨਾ ਚਾਹੁੰਦੇ ਆ। ਜਿਹੜਾ ਹੁਣ ਚੰਗਾ ਕੰਮ ਕਰੂਗਾ, ਠੀਕ ਹੈ ਜੀ, ਆਪਾਂ ਤਾਂ ਉਹਦੇ ਨਾਲ ਜੁੜਾਂਗੇ, ਠੀਕ ਆ। ਹੁਣ ਜੇ ਹੁਣ ਅਕਾਲੀ ਦਲ ਸਾਨੂੰ ਚੰਗੇ ਪਾਸੇ ਲਾਉਣ ਲੱਗਿਆ ਯੂਥ ਨੂੰ, ਠੀਕ ਆ, ਚੰਗੇ ਕੰਮ ਕਰਦੇ ਆ, ਇਸ ਕਰਕੇ ਇਹਨਾਂ ਨਾਲ ਜੁੜੇ ਆ ਜੀ ਅਸੀਂ। ਬਹੁਤ ਬਹੁਤ ਵਧੀਆ ਗੱਲ ਹੈ ਜੀ। ਦੇਖੋ, ਯੂਥ ਨੂੰ ਆਪਾਂ ਜੇ ਚੰਗੇ ਪਾਸੇ ਲਾਵਾਂਗੇ, ਯੂਥ ਆਪਣੇ ਤਾਂ ਹੀ ਰਲਦਾ। ਯੂਥ ਵੀ ਅੱਜ ਕੱਲ੍ਹ ਉਹੀ ਬੰਦਾ ਚਾਹੁੰਦਾ ਵੀ ਜਿਹੜੀ ਉਹਨੇ ਸੁਣੇ, ਠੀਕ ਆ, ਤੇ ਉਹਨਾਂ ਦਾ ਚੰਗਾ ਕੰਮ ਚੰਗੇ ਪਾਸੇ ਲਾਵੇ, ਨੌਕਰੀਆਂ ਮਿਲਣ, ਕੁਛ ਵੀ ਲਾ ਲਓ ਵਗੈਰਾ ਵਗੈਰਾ, ਠੀਕ ਆ। ਤੇ ਜੇ ਹੁਣ ਆਪਾਂ ਯੂਥ ਨੂੰ ਮਾੜੇ ਪਾਸੇ ਲੱਗੂਗਾ ਯੂਥ, ਉਹ ਤਾਂ ਪਿੱਛੇ ਹਟਾਂਗੇ ਜੀ। ਹੁਣ ਮੈਂ ਅਕਾਲੀ ਦਲ ਚ ਰਲਿਆ ਵਾਂ, ਠੀਕ ਆ, ਮੈਨੂੰ ਕੁਛ ਚੰਗਾ ਲੱਗਿਆ, ਮੈਂ ਤਾਂ ਹੀ ਰਲਿਆ ਵਾਂ, ਠੀਕ ਆ। ਦੂਜੀ ਪਾਰਟੀ ਨੇ ਮੈਨੂੰ ਨਹੀਂ ਖੁਸ਼ ਹੋਇਆ ਮੈਂ ਦੂਜੀ ਪਾਰਟੀਆਂ ਤੋਂ, ਤਾਂ ਕਰਕੇ ਮੈਂ ਰਲ ਗਿਆ ਜੀ।
ਬੜਾ ਖੁਸ਼ੀ ਦਾ ਦਿਹਾੜਾ ਵੀ ਜਿਹੜੀ ਨੌਜਵਾਨੀ ਪੰਜਾਬ ਦੀ ਅੱਜ ਫੇਰ ਤੋਂ ਆਪਣੀ ਜਿਹੜੀ ਜੇ ਕਹੀਏ ਪੰਜਾਬ ਦੀ ਆਪਣੀ ਪਾਰਟੀ, ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੀ ਆ। ਇਹ ਬੜਾ ਮਾਣ ਹੁੰਦਾ ਵੀ ਜਦੋਂ ਸਾਡੀ ਨੌਜਵਾਨੀ ਪੰਜਾਬ ਦੇ ਭਵਿੱਖ ਲਈ ਇਕੱਠਾ ਹੋ ਕੇ ਕੁਝ ਕਰਨਾ ਚਾਹੁੰਦੀ ਆ ਤੇ ਉਹਨਾਂ ਦਾ ਜਦੋਂ ਵਿਸ਼ਵਾਸ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ 'ਚ ਬਣਦਾ ਤਾਂ ਸਾਡਾ ਵੀ ਉਹਦੇ ਨਾਲ ਮਾਣ ਬੜਾ ਵੱਧਦਾ ਆ। ਤੇ ਮੈਂ ਇਹ ਸਾਰੇ ਨੌਜਵਾਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਆਪਾਂ ਰਲ ਮਿਲ ਕੇ ਸਮਰਾਲੇ ਦੇ ਵਿਕਾਸ ਲਈ, ਪੰਜਾਬ ਦੇ ਵਿਕਾਸ ਲਈ ਦਿਨ ਰਾਤ ਮਿਹਨਤ ਕਰਾਂਗੇ ਅਤੇ ਜਿੰਨੀ ਸਾਡੀ ਨੌਜਵਾਨੀ ਨੂੰ ਅੱਜ ਲੋੜ ਆ, ਚਾਹੇ ਉਹ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਹੋਵੇ, ਚਾਹੇ ਨਸ਼ਿਆਂ ਤੋਂ ਦੂਰ ਰੱਖਣ ਦੀ ਹੋਵੇ, ਅਸੀਂ ਇਹਨਾਂ ਸਾਰਿਆਂ ਦਾ ਸਾਥ ਲੈ ਕੇ ਅਸੀਂ ਇਹ ਸਮਰਾਲੇ ਦੀ ਲੜਾਈ ਆਪਣੇ ਮੋਢਿਆਂ ਤੇ ਲੜਾਂਗੇ।
ਕਿਹੜੀ ਪਾਰਟੀ ਛੱਡ ਕੇ ਜਿਹੜੇ ਨੌਜਵਾਨ ਤੁਹਾਡੀ ਪਾਰਟੀ?
ਦੇਖੋ, ਵੱਖ-ਵੱਖ ਪਾਰਟੀਆਂ ਤੋਂ ਮੇਰੇ ਵੀਰ, ਦੇਖੋ, ਪਹਿਲਾਂ ਤਾਂ ਮੇਰਾ ਪਿਆਰ ਸਤਿਕਾਰ ਇਹਨਾਂ ਨਾਲ ਪਹਿਲਾਂ ਸੀ, ਕੋਈ ਕਾਂਗਰਸ ਚੋਂ ਮੇਰੇ ਵੀਰ ਸੀ, ਕਈਆਂ ਨੇ ਪਿਛਲੀ ਵਾਰ ਆਪ ਦਾ ਸਾਥ ਦਿੱਤਾ। ਪਰ ਮੈਂ ਸਿਰਫ ਇਹੀ ਕਹੂੰਗਾ ਵੀ ਮੈਂ ਕਿਸੇ ਪਾਰਟੀ ਨੂੰ ਇੱਥੇ ਕੁਝ ਕਹਿਣ ਨਹੀਂ ਆਇਆ। ਮੈਂ ਇਹ ਕਹਿਣ ਆਇਆ ਵੀ ਜਿਹੜੇ ਮੇਰੇ ਵੀਰ ਅੱਜ ਮੇਰੇ ਨਾਲ ਖੜੇ ਨੇ, ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਵੀ ਦਿਨ ਰਾਤ ਮਿਹਨਤ ਕਰੂੰਗਾ। ਉਹਨਾਂ ਨੇ ਜੋ ਮੇਰੇ ਤੇ ਉਮੀਦਾਂ ਨੇ, ਉਹਨਾਂ ਤੇ ਖਰਾ।